ਮੈਂ ਤੁਹਾਨੂੰ ਪਹਿਲੇ ਵੀ ਇਹ ਗੱਲ ਕਹੀ ਸੀ ਕਿ ਕਿਸੇ ਦੇ ਮੀਟਰ ਦੀ ਸਾਡੇ ਨਾਲ ਗੱਲ ਨਹੀਂ ਕਰਨੀ। ਆਏ ਸੀ ਨਾ ਮੀਟਰ ਦੀ, ਚੰਚਲ ਅਗਰਵਾਲ ਕੋਈ ਮੀਟਰ, ਅਸੀਂ ਜ਼ਿੰਮੇਵਾਰ ਹਾਂ ਜੀ? ਮੀਟਰ ਸਾਡੀ ਬਿਲਡਿੰਗ 'ਚ ਲੱਗਾ ਤਾਂ ਗੱਲ ਕਰੋ, ਫਿਰ ਤੁਸੀਂ ਸਾਡੇ ਕੋਲੋਂ ਪੈਸੇ ਲੈ ਲਓ। ਜਿਹੜਾ ਕੋਈ ਮੀਟਰ ਹੈ, ਜਿਹੜਾ ਕਿ ਪਤਾ ਹੀ ਨਹੀਂ ਕਿੱਥੇ ਹੈ ਮੀਟਰ, ਕਿਹੜਾ ਮੀਟਰ ਹੈ, ਉਹਦੇ ਮੈਨੂੰ ਪੈਸੇ ਮੰਗੀ ਜਾ ਰਿਹਾ ਮੇਰੇ ਕੋਲੋਂ ਕਿ ਮੈਨੂੰ ਪੈਸੇ ਜਮ੍ਹਾਂ ਕਰਾਓ। ਮੈਂ ਕਿਹਾ ਜੀ, ਥਰਡ ਪਰਸਨ ਦੇ ਪੈਸੇ ਕਿਉਂ ਜਮ੍ਹਾਂ ਕਰਾਈਏ? ਤੁਹਾਡਾ ਬਿੱਲ ਹੈ, ਉਹ ਤੁਸੀਂ ਸਾਡੇ ਕੋਲੋਂ ਲੈ ਲਓ। ਲੱਖ ਰੁਪਈਆ ਉਹਦੀ ਮੇਰੇ ਕੋਲ ਰਿਸ਼ਵਤ ਮੰਗੀ ਜਾ ਰਿਹਾ। ਇਹਨੇ ਕੀ ਕੀਤਾ ਸੀ, ਸਾਡੇ ਹੋਟਲ ਦੇ ਵਿੱਚ ਪਹਿਲੇ ਵੀ ਅਨਨੈਸੈਸਰੀ ਪੈਸੇ ਪਾ ਕੇ ਤੇ 45,000 ਰੁਪਈਆ ਸਾਡੇ ਕੋਲੋਂ ਰਿਸ਼ਵਤ ਲਈ ਸੀ। ਬਾਈ ਜੀ, ਅਫਸਰ ਨੂੰ ਇੱਥੇ ਬੁਲਾ ਲਓ। ਪਰਦੇ ਦੇ ਵਿੱਚ ਨਹੀਂ ਸੀ ਨਾ ਅਸੀਂ ਗੱਲ ਕਰ ਸਕਦੇ, ਜਾਂ ਤੇ ਸਾਨੂੰ ਤੁਸੀਂ ਪ੍ਰੂਵ ਕਰ ਦਿਓ ਕਿ ਤੁਹਾਡਾ ਬਿੱਲ ਹੈ ਜੀ ਇਹ।
ਜ਼ਰੂਰੀ ਨਹੀਂ ਕਿ ਬਿਜਲੀ ਵਿਭਾਗ ਰੌਸ਼ਨੀ ਹੀ ਵੰਡਦਾ ਹੋਵੇ, ਜੇ ਹਨੇਰ ਪਾਉਣ ਤੇ ਆਵੇ ਤੇ ਹਨੇਰਗਰਦੀ ਪਾਉਂਦਿਆਂ ਵੀ ਚਿਰ ਨਹੀਂ ਲਾਉਂਦਾ। ਜੀ ਹਾਂ, ਜੇਕਰ ਯਕੀਨ ਨਹੀਂ ਆਂਦਾ ਤੇ ਸੁਣ ਲਓ ਇੱਕ ਹੋਟਲ ਚਲਾਉਣ ਵਾਲੇ ਅਜੇ ਕੁਮਾਰ ਦਾ ਕਿੱਸਾ, ਜਿਨ੍ਹਾਂ ਦਾ ਕਹਿਣਾ ਹੈ ਕਿ ਅਮੂਮਨ ਉਹਨਾਂ ਦੇ ਹੋਟਲ ਦਾ ਬਿੱਲ ਲੱਖ ਸਵਾ ਲੱਖ ਦੇ ਆਸ-ਪਾਸ ਆਉਂਦਾ ਹੈ, ਜਿਹੜਾ ਕਿ ਇੰਨੀ ਕੁ ਉਹਨਾਂ ਦੀ ਬਿਜਲੀ ਖਰਚ ਹੁੰਦੀ ਵੀ ਹੈ, ਜਿਹੜਾ ਉਹਨਾਂ ਵੱਲੋਂ ਟਾਈਮ ਸਿਰ ਜਮ੍ਹਾਂ ਵੀ ਕਰਵਾਇਆ ਜਾਂਦਾ ਹੈ। ਪਰ ਹੁਣ ਕੁਝ ਮਹੀਨਿਆਂ ਤੋਂ ਉਹਨਾਂ ਦੇ ਬਿੱਲ ਦੇ ਵਿੱਚ ਕਿਸੇ ਅਣਜਾਣ ਮੀਟਰ ਦਾ ਬਿੱਲ ਵੀ ਜੋੜ ਕੇ ਉਹਨਾਂ ਨੂੰ ਭੇਜਿਆ ਜਾ ਰਿਹਾ ਹੈ। ਇੰਨਾ ਹੀ ਨਹੀਂ, ਬਿੱਲ ਦੇ ਨਾਲ ਨਾਲ ਉਹਨਾਂ ਤੇ ਲਗਾਤਾਰ ਦਬਾਅ ਬਣਾਇਆ ਜਾ ਰਿਹਾ ਹੈ ਕਿ ਇਸ ਬਿੱਲ ਨੂੰ ਜਮ੍ਹਾਂ ਵੀ ਕਰਵਾਇਆ ਜਾਵੇ, ਜਦਕਿ ਇਹ ਬਿੱਲ ਉਹਨਾਂ ਦਾ ਨਹੀਂ ਹੈ। ਉਹਨਾਂ ਨੇ ਕਿਹਾ ਕਿ ਕੁੱਲ ਮਿਲਾ ਕੇ 4,91,000 ਰੁਪਏ ਦੀ ਰਾਸ਼ੀ ਜਿਹੜੀ ਹੈ ਉਹਨਾਂ ਨੂੰ ਭੁਗਤਾਨ ਵਾਸਤੇ ਕਹੀ ਜਾ ਰਹੀ ਹੈ ਤੇ ਜਦ ਉਹ ਲਗਾਤਾਰ ਇਸ ਬਾਰੇ ਮਨਾਹੀ ਕਰ ਰਹੇ ਕਿ ਇਸ ਬਿੱਲ ਨੂੰ ਦਰੁਸਤ ਕੀਤਾ ਜਾਵੇ, ਉਹਨਾਂ ਦਾ ਹੋਟਲ ਦਾ ਬਿੱਲ ਉਹਨਾਂ ਨੂੰ ਦਿੱਤਾ ਜਾਵੇ ਤੇ ਬੇਗਾਨੇ ਬਿੱਲ ਦੀ ਰਕਮ ਨੂੰ ਵਿੱਚੋਂ ਕੱਢਿਆ ਜਾਵੇ, ਤੇ 1 ਲੱਖ ਰੁਪਏ ਦੀ ਮੰਗ ਵਿਭਾਗ ਦੇ ਅਧਿਕਾਰੀਆਂ ਵੱਲੋਂ ਉਹਨਾਂ ਨਾਲ ਕੀਤੀ ਜਾ ਰਹੀ ਹੈ ਕਿ ਜੇਕਰ ਤੁਸੀਂ ਬਿੱਲ ਦਰੁਸਤ ਕਰਵਾਉਣਾ ਹੈ ਤੇ 1 ਲੱਖ ਰੁਪਇਆ ਤੁਹਾਨੂੰ ਦੇਣਾ ਪਵੇਗਾ। ਜਿਸ ਦੇ ਚਲਦਿਆਂ ਉਹਨਾਂ ਨੇ ਕਿਹਾ ਕਿ ਉਹ ਕਿਸੇ ਦਾ ਬਿੱਲ ਕਿਉਂ ਭਰਨ ਤੇ ਮੇਰੇ ਬਿੱਲ ਨੂੰ ਦਰੁਸਤ ਕੀਤਾ ਜਾਵੇ, ਜਿਹਦਾ ਕਿ ਮੈਂ ਦੇਣਦਾਰ ਹਾਂ। ਇਸ ਦੇ ਚਲਦਿਆਂ ਉਹਨਾਂ ਨੇ ਐਕਸੀਅਨ ਨਾਲ ਵੀ ਗੱਲ ਕੀਤੀ ਹੈ ਤੇ ਐਕਸੀਅਨ ਸਾਹਿਬ ਨੇ ਜਵਾਬ ਦਿੱਤਾ ਹੈ ਕਿ 2 ਦਿਨ ਤੱਕ ਹਜੇ ਉਹ ਬਹੁਤ ਵਿਅਸਤ ਨੇ ਤੇ 2 ਦਿਨ ਤੋਂ ਬਾਅਦ ਉਹ ਉਹਨਾਂ ਨਾਲ ਬੈਠ ਕੇ ਉਹਨਾਂ ਨਾਲ ਗੱਲਬਾਤ ਸੁਣਨਗੇ ਤੇ ਫਿਰ ਇਹਦਾ ਕੋਈ ਹੱਲ ਨਿਕਲੇਗਾ। ਉਹਨਾਂ ਨੇ ਕਿਹਾ ਕਿ 2 ਦਿਨ ਤੋਂ ਬਾਅਦ ਜਿਹੜੀ ਐਕਸੀਅਨ ਸਾਹਿਬ ਨਾਲ ਉਹਨਾਂ ਦੀ ਗੱਲ ਹੋਵੇਗੀ, ਉਸ ਤੋਂ ਬਾਅਦ ਹੀ ਉਹ ਇਸ ਬਿੱਲ ਨੂੰ ਜਮ੍ਹਾਂ ਕਰਾਉਣ ਬਾਰੇ ਸੋਚਣਗੇ। ਪਰ ਉਹਨਾਂ ਨੇ ਇਹ ਜ਼ਰੂਰ ਕਿਹਾ ਹੈ ਕਿ ਉਹ ਬੇਗਾਨੇ ਬਿੱਲ ਨੂੰ ਜਮ੍ਹਾਂ ਨਹੀਂ ਕਰਵਾਉਣਗੇ। ਪਰ ਲਗਾਤਾਰ ਜਿਹੜਾ ਦਬਾਅ 1 ਲੱਖ ਰੁਪਏ ਦਾ ਉਹਨਾਂ ਤੇ ਬਣਾਇਆ ਜਾ ਰਿਹਾ ਹੈ, ਇੱਥੋਂ ਸਾਫ਼ ਹੁੰਦਾ ਹੈ ਕਿ ਵਿਭਾਗ ਦਾ ਇਹ ਕਹਿਣਾ ਹੈ ਕਿ ਚਲੋ ਸਾਡੇ ਘਰ ਦੇ ਕੋਲੇ ਹੀ ਸਹੀ, ਕੁਛ ਨਹੀਂ ਤੇ ਕੁਛ ਹੀ ਸਹੀ, ਪਰ ਹੈ ਬਹੁਤ ਗਲਤ, ਕਿਉਂਕਿ ਬਿਜਲੀ ਵਿਭਾਗ ਅਕਸਰ ਇਹੋ ਜਿਹੀਆਂ ਜਿਹੜੀਆਂ ਗਲਤੀਆਂ ਕਰਦਾ ਹੈ, ਉਹਦੇ ਵਾਸਤੇ ਲੋਕਾਂ ਨੂੰ ਭਾਰੀ ਦਿੱਕਤ ਜਿਹੜੀ ਹੈ ਝੱਲਣੀ ਪੈਂਦੀ ਹੈ।
ਅੱਜ ਬਿਜਲੀ ਡਿਪਾਰਟਮੈਂਟ ਵਾਲੇ ਆਏ ਸੀਗੇ। ਮੇਰਾ ਰੈਸਟੋਰੈਂਟ ਹੈ ਬਸੰਤ ਵੈਜੀਟੇਰੀਅਨ ਰੈਸਟੋਰੈਂਟ। ਮੇਰਾ ਬਿੱਲ ਬਣਦਾ ਹੈ 1,42,000, ਜੋ ਕਿ ਆਮ ਹੋਟਲ ਦਾ ਬਿੱਲ ਹੁੰਦਾ ਹੀ ਹੈ ਮਹੀਨੇ ਦਾ। ਅਸੀਂ ਰੂਟੀਨ 'ਚ ਬਿੱਲ ਜਮ੍ਹਾਂ ਕਰਾਈ ਜਾ ਰਹੇ ਹਾਂ। ਪਿਛਲੇ 2-3 ਮਹੀਨਿਆਂ ਤੋਂ ਐਸਡੀਓ ਵੱਖਰੇ ਵੱਖਰੇ ਆਪਣੇ ਜੇਈ ਭੇਜ ਕੇ ਕੋਈ ਥਰਡ ਪਰਸਨ ਜਿਹੜਾ ਕੋਈ ਮੀਟਰ ਹੈ, ਜਿਹੜਾ ਕਿ ਪਤਾ ਹੀ ਨਹੀਂ ਕਿੱਥੇ ਹੈ ਮੀਟਰ, ਕਿਹੜਾ ਮੀਟਰ ਹੈ, ਉਹਦੇ ਮੈਨੂੰ ਪੈਸੇ ਮੰਗੀ ਜਾ ਰਿਹਾ ਮੇਰੇ ਕੋਲੋਂ ਕਿ ਮੈਨੂੰ ਪੈਸੇ ਜਮ੍ਹਾਂ ਕਰਾਓ। ਮੈਂ ਕਿਹਾ ਜੀ, ਥਰਡ ਪਰਸਨ ਦੇ ਪੈਸੇ ਕਿਉਂ ਜਮ੍ਹਾਂ ਕਰਾਈਏ? ਜੋ ਸਾਡਾ ਬਿੱਲ ਹੈ ਉਹ ਤੁਸੀਂ ਸਾਡੇ ਕੋਲੋਂ ਲੈ ਲਓ। ਲੱਖ ਰੁਪਈਆ ਉਹਦੀ ਮੇਰੇ ਕੋਲ ਰਿਸ਼ਵਤ ਮੰਗੀ ਜਾ ਰਿਹਾ ਕਿ ਮੈਨੂੰ ਲੱਖ ਰੁਪਈਆ ਦਿਓ, ਕਿਉਂਕਿ ਇਹਨੇ ਕੀ ਕੀਤਾ ਸੀ, ਸਾਡੇ ਹੋਟਲ ਦੇ ਵਿੱਚ ਪਹਿਲੇ ਵੀ ਅਨਨੈਸੈਸਰੀ ਪੈਸੇ ਪਾ ਕੇ ਤੇ 45,000 ਰੁਪਈਆ ਸਾਡੇ ਕੋਲੋਂ ਰਿਸ਼ਵਤ ਲਈ ਸੀਗੀ ਤੇ ਬਾਅਦ ਚ ਸਾਡਾ ਬਿੱਲ ਠੀਕ ਕੀਤਾ ਸੀ ਇਹਨੇ। ਹੁਣ ਇਹਨੂੰ ਫੇਰ ਉਹੀ ਸ਼ੇਰ ਦੇ ਮੂੰਹ ਨੂੰ ਖੂਨ ਲੱਗੇ ਦਾ, ਲੱਖ ਰੁਪਈਆ ਰਿਸ਼ਵਤ ਕਿਸੇ ਦੇ ਮੀਟਰ ਦਾ ਮੰਗੀ ਜਾ ਰਿਹਾ ਔਰ ਉਹਦੇ ਥਰਡ ਪਰਸਨ ਦਾ ਜਿਹਦਾ ਸਾਨੂੰ ਪਤਾ ਨਹੀਂ, ਮੀਟਰ ਦਾ ਪਤਾ ਨਹੀਂ, ਬੰਦੇ ਦਾ ਪਤਾ ਨਹੀਂ, ਉਹਦੇ ਪੈਸੇ ਸਾਡੇ ਮੀਟਰ ਦੇ ਵਿੱਚ ਐਡ ਕਰ ਦਿੱਤੇ।
ਕੌਣ ਹੈ ਐਸਡੀਓ, ਕੌਣ ਹੈ?
ਐਸਡੀਓ ਦਾ ਨਾਮ ਮੈਨੂੰ ਨਹੀਂ ਪਤਾ, ਜਿਹੜਾ ਮੌਕੇ ਦਾ ਉੱਤੇ ਸਾਡਾ ਐਸਡੀਓ ਹੈਗਾ। ਉਹ ਮੈਨੂੰ ਜੇਈ ਆਏ, ਕਹਿੰਦੇ ਜੀ ਐਸਡੀਓ ਨੇ, ਹੁਣ ਵੀ ਜਿਹੜੇ ਬਿਜਲੀ ਡਿਪਾਰਟਮੈਂਟ ਤੋਂ ਬੰਦੇ ਆਏ, ਸਾਨੂੰ ਕਹਿੰਦੇ ਜੀ ਐਸਡੀਓ ਨੇ ਭੇਜਿਆ, ਤੁਹਾਡਾ ਮੀਟਰ ਕੱਟ ਦਿਓ। ਮੈਂ ਕਿਹਾ ਕਿਉਂ ਕੱਟ ਦਿਓ? ਸਾਡਾ 1 ਲੱਖ 30, ਅਸੀਂ 30,000 ਰੁਪਈਆ ਇਸ 12 ਤਰੀਕ ਨੂੰ ਜਮ੍ਹਾਂ ਕਰਾਇਆ। 1,42,000 ਰੁਪਈਆ ਸਾਡਾ ਬੈਲੈਂਸ ਆ, ਉਹ ਵੀ ਅਸੀਂ ਜਮ੍ਹਾਂ ਕਰਾਉਣ ਨੂੰ ਤਿਆਰ ਹਾਂ, ਬੜੀ ਮਾਮੂਲੀ ਰਕਮ ਹੈ। ਲੇਕਿਨ ਕਿਸੇ ਦਾ 3 ਲੱਖ ਰੁਪਈਆ, 4,91,000 ਰੁਪਈਆ ਉਹਦਾ ਬਿੱਲ ਬਣਾਤਾ। ਕਿਸੇ ਦਾ ਅਸੀਂ 3 ਲੱਖ ਜਮ੍ਹਾਂ ਕਿਉਂ ਕਰਾਵਾਂਗੇ? ਕਿਉਂਕਿ ਐਸਡੀਓ ਸਾਹਿਬ ਨੂੰ ਰਿਸ਼ਵਤ ਨਹੀਂ ਮਿਲੀ। ਔਰ ਇਹ ਬਾਰ-ਬਾਰ ਐਸਡੀਓ ਨੂੰ ਪਹਿਲੇ ਵੀ ਜਦੋਂ ਇਹਦੇ ਅਗੇਂਸਟ ਇਹਦੇ ਬਿਜਲੀ ਮਹਿਕਮੇ ਵਾਲਿਆਂ ਨੇ ਧਰਨਾ ਦਿੱਤੇ ਦਾ ਸੀਗਾ, ਉੱਥੇ ਵੀ ਇਹਦੇ ਅਗੇਂਸਟ ਕੰਪਲੇਂਟ ਹੋਈ ਦੀ ਆ ਪਹਿਲੇ ਵੀ ਕਰਪਸ਼ਨ ਦੀ। ਠੀਕ ਹੈ ਜੀ, ਇਹ ਜਿੱਥੋਂ ਪਹਿਲੇ ਬਦਲ ਕੇ ਆਇਆ, ਉੱਥੋਂ ਵੀ ਇਹਦੀ ਕਰਪਸ਼ਨ ਦੇ ਕਾਰਨ ਇਹਦੀ ਟਰਾਂਸਫਰ ਇੱਥੇ ਪਠਾਨਕੋਟ ਸ਼ਹਿਰ ਦੇ ਵਿੱਚ ਕੀਤੀ ਗਈ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗ ਕਰਨਾ ਕਿ ਇਸ ਐਸਡੀਓ ਨੂੰ ਇਮੀਡੀਏਟਲੀ ਡਿਸਮਿਸ ਕਰਕੇ ਅਰੈਸਟ ਕੀਤਾ ਜਾਏ। ਔਰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜਾ ਸਾਡਾ ਬਿੱਲ ਬਣਦਾ ਸਾਡੇ ਕੋਲੋਂ ਲੈ ਲਿਆ ਜਾਏ, ਸਾਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਏ।
ਐਕਸੀਅਨ ਸਾਹਿਬ ਨਾਲ ਗੱਲ ਹੋਈ ਤੁਹਾਡੀ, ਉਹ ਕੀ ਕਹਿੰਦੇ?
ਐਕਸੀਅਨ ਸਾਹਿਬ ਨਾਲ ਮੇਰੀ ਗੱਲ ਹੋਈ ਆ, ਉਹ ਮੀਟਿੰਗ 'ਚ ਨੇ। ਉਹਨਾਂ ਨੇ ਅਸ਼ੋਰ ਕੀਤਾ ਕਿ ਮੈਂ 2 ਦਿਨ ਬਾਅਦ ਆਵਾਂਗਾ ਤੇ ਤੁਹਾਡੀ ਗੱਲ ਸੁਣ ਲਵਾਂਗਾ। ਹੁਣ ਜਦੋਂ 2 ਦਿਨ ਬਾਅਦ ਆਣਗੇ, ਆਪਾਂ ਉਹਨਾਂ ਦੀ ਗੱਲ ਉਹਨਾਂ ਨੂੰ ਦੱਸਾਂਗੇ। ਟੈਲੀਫੋਨਿਕਲੀ ਮੈਂ ਉਹਨਾਂ ਨੂੰ ਦੱਸ ਦਿੱਤਾ ਕਿ ਤੁਹਾਡਾ ਐਸਡੀਓ ਪੈਸੇ ਮੰਗ ਰਿਹਾ, ਲੱਖ ਰੁਪਇਆ ਰਿਸ਼ਵਤ, ਜਿਹੜੀ ਕਿ ਅਸੀਂ ਰਿਸ਼ਵਤ ਕੋਈ ਨਹੀਂ ਦੇਣੀ। ਭਗਵੰਤ ਮਾਨ ਜੀ ਦੀ ਸਰਕਾਰ ਹੈ, ਬੜੀ ਇਮਾਨਦਾਰ ਸਰਕਾਰ ਹੈ, ਪੈਸਾ ਕੋਈ ਨਹੀਂ ਦਿੱਤਾ ਜਾਏਗਾ ਕਿਸੇ ਨੂੰ ਵੀ। ਹਾਂ, ਅਸੀਂ ਇਹਦੇ ਤੇ ਕਰਪਸ਼ਨ ਦਾ ਕੇਸ ਵੀ ਕਰਾਂਗੇ ਔਰ ਇਹਦੇ ਅਗੇਂਸਟ ਜੋ ਬਣਦੀ ਸਰਦੀ ਕਾਰਵਾਈ ਹੋਏਗੀ, ਉਹ ਅਸੀਂ ਕਰਾਂਗੇ।
ਔਰ ਕਾਈਂਡਲੀ ਬਿਜਲੀ ਮਹਿਕਮੇ ਵਾਲਿਆਂ ਨੂੰ ਸਾਡੀ ਬੇਨਤੀ ਹੈ ਕਿ ਸਾਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਏ। ਸਾਡਾ 1,42,000 ਰੁਪਈਆ ਬਿੱਲ ਹੈ, ਅਸੀਂ ਹੱਥ ਜੋੜ ਕੇ ਦੇਣ ਨੂੰ ਤਿਆਰ ਹਾਂ, ਲੇਕਿਨ ਕਿਸੇ ਥਰਡ ਪਰਸਨ ਦਾ ਬਿੱਲ ਅਸੀਂ ਨਹੀਂ ਦਾਂਗੇ ਤੇ ਨਾ ਅਸੀਂ ਰਿਸ਼ਵਤ ਦਾਂਗੇ।
ਇਹ ਕਹਿ ਰਹੇ ਕਿ ਬਿੱਲ ਸਾਡੇ ਨਾਲ।
ਉਹ ਸਰ, ਸਾਨੂੰ ਦਿੱਤਾ ਸਿਰਫ ਇਹ ਦਿੱਤੀ ਹੈ, ਲੈਟਰ ਦਿੱਤੀ ਹੈ, ਠੀਕ ਹੈ ਜੀ। ਅਸੀਂ ਜਿਸ ਤਰ੍ਹਾਂ ਕਹਿੰਦੇ
ਲੈਟਰ ਦੇ ਵਿੱਚ ਕੋਈ ਵੇਰਵਾ ਨਹੀਂ ਹੈ, ਕੋਈ ਕੁਛ ਨਹੀਂ ਹੈ।
ਇਹ ਵੇਰਵਾ ਹੈਗਾ ਸਰ ਪਿੱਛੇ ਲਿਖਿਆ, ਇਹ ਸਾਰਾ ਲਿਖੇ ਦਾ ਵਾ।
ਕਿੱਥੇ? ਸਰ, ਉਹਨਾਂ ਨੇ ਤਾਂ ਲਿਖਿਆ ਦਾ ਸੀ, ਸਾਨੂੰ ਤੇ ਸਮਝਾਓ, ਤੁਹਾਨੂੰ ਤੇ ਸਮਝ ਲੱਗਦੀ, ਸਾਨੂੰ ਵੀ ਤਾਂ ਸਮਝਾਓ। ਬਿੱਲ ਤੁਹਾਡੇ ਕੋਲ ਨਹੀਂ ਹੈਗੇ? ਬਿੱਲ ਪਿਛਲਾ ਕੱਢ ਦਿਓ, ਸਾਨੂੰ ਦਿਖਾ ਦਿਓ।
ਸਰ, ਮੇਰੀ ਗੱਲ ਸੁਣੋ ਨਾ, ਤੁਸੀਂ ਅਫਸਰ ਨਾਲ ਗੱਲ ਕਰ ਲਓ, ਜੋ ਹੁੰਦਾ ਗੱਲਬਾਤ ਤੇ ਫਿਰ।
ਹਾਂਜੀ। ਬਾਈ ਜੀ, ਅਫਸਰ ਨੂੰ ਇੱਥੇ ਬੁਲਾ ਲਓ। ਪਰਦੇ ਦੇ ਵਿੱਚ ਨਹੀਂ ਸੀ ਨਾ ਅਸੀਂ ਗੱਲ ਕਰ ਸਕਦੇ। ਜਾਂ ਤੇ ਸਾਨੂੰ ਤੁਸੀਂ ਪ੍ਰੂਵ ਕਰ ਦਿਓ ਕਿ ਤੁਹਾਡਾ ਬਿੱਲ ਹੈ ਜੀ ਇਹ ਤੇ ਤੁਸੀਂ ਨਹੀਂ ਦਿੱਤਾ।